ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅੱਜ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਾਨ ਸ਼ਹਾਦਤ ਨੂੰ ਸਿਜਦਾ ਕਰ ਰਹੀਆਂ ਨੇ। ਉੱਥੇ ਹੀ ਇਤਿਹਾਸਿਕ gurdwara ਰਾਮਸਰ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਜਿੱਥੇ ਰਹਿ ਕੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪਾਦਨਾ ਕੀਤੀ, ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਤਿਆਰ ਕਰਵਾਇਆ। ਇਸੇ ਸਥਾਨ ਤੇ ਸਥਿਤ ਇਸ ਛੋਟੇ ਜਿਹੇ gurdwara ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਸੁਖਮਨੀ ਸਾਹਿਬ ਦੇ ਪਾਠ ਦੀ ਜਿਹੜੀ ਹੈ ਉਹ ਰਚਨਾ ਕੀਤੀ। ਇਹ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਹੈ gurdwara ਮੰਜੀ ਸਾਹਿਬ ਸ਼੍ਰੀ ਰਾਮਸਰ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ ਸੀ। ਔਰ gurdwara ਰਾਮਸਰ ਸਾਹਿਬ ਜਿਹੜੀ ਵੱਡੀ ਇਮਾਰਤ ਨਜ਼ਰ ਆ ਰਹੀ ਹੈ, ਇਸ ਸਥਾਨ ਤੇ ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਤਿਆਰ ਕਰਾਇਆ ਸੀ। ਤੋਂ ਅੱਜ ਗੁਰੂ ਸਾਹਿਬ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ gurdwara ਰਾਮਸਰ ਸਾਹਿਬ ਵਿਖੇ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਅੱਜ ਸਵੇਰੇ ਪਰਸੋਂ ਤੋਂ ਆਰੰਭ ਕੀਤੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਵਿਸ਼ਾਲ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਿੱਖ ਪੰਥ ਦੇ ਪ੍ਰਸਿੱਧ ਰਾਗੀ, ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਰਹੇ ਨੇ। ਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਅੱਜ ਦੇ ਦਿਨ ਨੂੰ ਮੁੱਖ ਰੱਖਦਿਆਂ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ, ਜਿੱਥੇ gurdwara ਰਾਮਸਰ ਸਾਹਿਬ ਵਿਖੇ ਅੱਜ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਗੁਰਮਤਿ ਸਮਾਗਮ ਸਜਾਏ ਜਾਣੇ ਹੈ, ਵਿਸ਼ਾਲ ਦੀਵਾਨ ਸਜਾਏ ਜਾਣਗੇ। ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਅੱਜ gurdwara ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵਿਸ਼ਾਲ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤੋਂ ਸੰਗਤਾਂ gurdwara ਸ਼੍ਰੀ ਰਾਮਸਰ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਤੇ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰ ਰਹੀਆਂ ਨੇ। ਜਿਸ ਸਥਾਨ ਤੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਗਈ, ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਲਿਖਵਾਇਆ ਗਿਆ, ਤਿਆਰ ਕਰਵਾਇਆ ਗਿਆ। ਇਸੇ ਸਥਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਲਿਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਾਬਾ ਬੁੱਢਾ ਜੀ ਨੂੰ ਪਹਿਲਾ ਹੈੱਡ ਗ੍ਰੰਥੀ ਥਾਪ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ। ਤੋਂ ਅੱਜ ਇਸ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਤੇ ਸ਼੍ਰੋਮਣੀ ਕਮੇਟੀ ਵੱਲੋਂ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਵੇਰੇ 8:30 ਵਜੇ ਸਭ ਤੋਂ ਪਹਿਲਾਂ ਪਰਸੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਵਿਸ਼ੇਸ਼ ਧਾਰਮਿਕ ਦੀਵਾਨ ਸਜਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵਿਸ਼ਰੀ ਜਥੇ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ ਔਰ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਅੱਜ gurdwara ਰਾਮਸਰ ਸਾਹਿਬ, ਸ਼ਹੀਦਾਂ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰ ਰਹੀਆਂ ਨੇ। ਗੁਰੂ ਸਾਹਿਬ ਨੇ ਤੱਤੀ ਤਵੀ ਤੇ ਬਹਿ ਕੇ ਆਪਣਾ ਬਲੀਦਾਨ ਦਿੱਤਾ। ਸ਼ਹਾਦਤ ਦੀ ਅਨੁਸਾਰ ਜਿਹੜਾ ਇਸ ਸਥਾਨ ਤੇ ਅੱਜ ਜਿੱਥੇ ਤਰ੍ਹਾਂ ਤਰ੍ਹਾਂ ਦੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵਰਤਾਈਆਂ ਜਾ ਰਹੀਆਂ, ਉੱਥੇ ਭੁੰਗਰੀਆਂ ਦਾ ਪ੍ਰਸ਼ਾਦ ਜਿਹੜਾ ਜੋ ਪੁਰਾਤਨ ਰਵਾਇਤ ਹੈ, ਅੱਜ ਦੇ ਦਿਨ ਇੱਥੇ ਵਰਤਾਇਆ ਜਾਂਦਾ ਹੈ। ਤੋਂ ਸੰਗਤਾਂ ਆਪਣੇ ਘਰਾਂ ਤੋਂ ਪ੍ਰਸ਼ਾਦ, ਭੁੰਗਰੀਆਂ ਦਾ ਪ੍ਰਸ਼ਾਦ ਤਿਆਰ ਕਰਕੇ ਲਿਆ ਰਹੀ ਹੈ ਜਾਂ ਫਿਰ ਛਬੀਲਾਂ ਦੇ ਵਿੱਚ ਸ਼ਰਬਤ ਦੀਆਂ ਬੋਤਲਾਂ, ਖੰਡ, ਫਲ ਫਰੂਟ ਆਪਣਾ ਹਿੱਸਾ ਪਾ ਰਹੀਆਂ ਨੇ ਇਹਨਾਂ ਛਬੀਲਾਂ 'ਚ। ਤੋਂ ਅੱਜ ਦੇ ਦਿਨ ਪੂਰੇ ਨਗਰ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛ ਜਾ ਰਹੀਆਂ। ਮੈਂਗੋ ਸ਼ੇਕ, ਲੱਸੀ, ਜੂਸ, ਫਰੂਟ, ਦਾਲ ਪ੍ਰਸ਼ਾਦੇ, ਭਟੂਰੇ ਛੋਲੇ, ਤਰ੍ਹਾਂ ਤਰ੍ਹਾਂ ਦੇ ਵਿਸ਼ਾਲ ਲੰਗਰ ਜਿਹੜੇ ਹੈ ਉਹ ਅੱਜ ਸਾਰੇ ਸ਼ਹਿਰ ਦੇ ਵਿੱਚ ਜੋ ਅੱਜ ਤੋਂ ਸ਼ੁਰੂ ਕਰ ਦਿੱਤੇ ਗਏ ਔਰ ਲਗਭਗ ਅਗਲੇ 15 ਦਿਨ ਇਸੇ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਾਰੀ ਰਹਿਣਗੀਆਂ। ਜਿੱਥੇ gurdwara ਰਾਮਸਰ ਸਾਹਿਬ ਵਿਖੇ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਰਹੀਆਂ ਨੇ, ਉੱਥੇ ਹੀ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਅੱਜ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਦੇਖਣ ਨੂੰ ਮਿਲ ਰਿਹਾ, ਜੋ ਇਸ ਦਿਨ ਨੂੰ ਮੁੱਖ ਰੱਖਦਿਆਂ।
ਤੇਰਾ ਕੀਆ ਮਿੱਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ, ਗੁਰੂ ਮੇਰੇ ਸੰਗ ਸਦਾ ਹੈ ਨਾਲੈ, ਸਿਮਰ ਸਿਮਰ ਤਿਸ ਸਦਾ ਸਮਾਲੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ gurdwara ਲਾਹੌਰ ਗੁਰੂ ਸਾਹਿਬ ਜੀ ਦੇ ਸਥਾਨ ਤੇ ਡੇਰਾ ਸਾਹਿਬ ਵਿਖੇ ਹੋਈ ਸ਼ਹੀਦੀ ਔਰ ਸੱਚਖੰਡ ਜੋ ਸਤਿਗੁਰੂ ਦੀ ਕਿਰਪਾ ਨਾਲ gurdwara ਰਾਮਸਰ ਸਾਹਿਬ ਔਰ ਬਾਬਾ ਦੀਪ ਸਿੰਘ ਦੇ ਸਥਾਨ ਤੇ ਬੇਅੰਤ ਸੰਗਤਾਂ ਗੁਰੂ ਸਾਹਿਬ ਜੀ ਦੇ ਇਸ ਸਥਾਨ ਦੇ ਛਬੀਲਾਂ ਦੇ ਲੰਗਰ ਸਜਾਏ ਗਏ ਹਨ। ਛਬੀਲਾਂ ਦੇ ਲੰਗਰ ਛਕ ਰਹੀਆਂ ਨੇ ਔਰ ਢਾਡੀ ਦਰਬਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਜਿਆ ਹੈ। ਦਾਸਾਂ ਨੇ ਵੀ ਹਾਜ਼ਰੀ ਭਰੀ ਕਵੀਸ਼ਰੀ ਕਲਾ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਆਨੰਦ ਆਇਆ। ਸੋ ਕਰਦੀ ਭਵਜਲਾਂ ਚ ਪਾਰ, ਜਿਨੇ ਬਾਣੀ ਤਾਹੀ ਗਾਇਆ, ਕਰਦੀ ਭਵਜਲਾਂ ਚ ਪਾਰ, ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾਂ। ਉਹ ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾਂ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਕਰਦੀ ਭਵਜਲਾਂ ਚ ਪਾਰ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਹੋਵੋ, ਬਾਣੀ ਦੇ ਧਾਰਨ ਹੋ ਜੋ, ਇਸੇ ਵਿੱਚ ਭਲਾ ਹੈ। ਅੰਮ੍ਰਿਤ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
gurdwara ਮੰਜੀਸਰ ਸ੍ਰੀ ਰਾਮਸਰ ਸਾਹਿਬ ਦੇ ਬਾਹਰ ਪਿਛਲੇ ਅਨੇਕਾਂ ਵਰ੍ਹਿਆਂ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਜੋ ਸੰਗਤਾਂ ਵੱਲੋਂ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਦਿਆਂ ਹਰ ਸਾਲ ਹੀ ਵਰਤਾਈ ਜਾਂਦੀ ਹੈ। ਤੋ ਇਸ ਵਾਰ ਵੀ ਬੜੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਸੰਗਤਾਂ ਜਿੱਥੇ ਠੰਡਾ ਮਿੱਠਾ ਜਲ ਛਕ ਰਹੀਆਂ ਨੇ, ਉੱਥੇ ਛਬੀਲ ਤੇ ਸੇਵਾ ਕੀਤੀ ਜਾ ਰਹੀ ਹੈ। ਸ਼ਰਬਤ ਤਿਆਰ ਕਰਨ ਦੀ, ਵਰਤਾਉਣ ਦੀ ਅਤੇ ਜੂਠੇ ਬਰਤਨ ਸਾਫ਼ ਕਰਨ ਦੀ ਇਹ ਸੇਵਾ ਜਿਹੜੀ ਹੈ ਸੰਗਤਾਂ ਬੜੇ ਸ਼ਰਧਾ ਸਤਿਕਾਰ ਦੇ ਨਾਲ ਕਰ ਰਹੀਆਂ ਨੇ ਔਰ ਆਪਣੇ ਆਪ ਨੂੰ ਬੜਾ ਵਡਭਾਗਾ ਕਰਮਾਂ ਵਾਲਾ ਮੰਨਦੀਆਂ ਨੇ ਕਿ ਉਹਨਾਂ ਨੂੰ ਇੱਥੇ ਆ ਕੇ ਅੱਜ ਦੇ ਦਿਨ ਜਿਹੜਾ ਉਹ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਦੇ ਸ਼ਹੀਦੀ ਗੁਰਪੁਰਬ ਤੇ ਇਹ ਅਸੀਂ ਛਬੀਲ ਲਗਾਉਂਦੇ ਹਾਂ ਜੀ। ਤੇ 1904 ਤੋਂ ਲੱਗ ਰਹੀ ਹੈ ਜੀ, 1904।
ਕਿੰਨੇ ਵਰ੍ਹਿਆਂ ਤੋਂ ਲਗਾਈ ਜਾ? 1904 ਤੋਂ, ਮਤਲਬ
ਇਸ ਵੇਲੇ ਸਾਡੀ ਚੌਥੀ ਪੀੜ੍ਹੀ ਹੁਣ ਕੰਮ ਕਰ ਰਹੀ ਹੈ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਆਪਣੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਇਹ ਚੱਲ ਰਿਹਾ ਜੀ। ਤੇ ਕੁਝ
ਕਿੰਨੀ ਖੁਸ਼ੀ ਮਿਲਦੀ ਹੈ, ਕਿੰਨਾ ਸਕੂਨ ਮਿਲਦਾ ਇੱਥੇ ਆ ਕੇ ਸੇਵਾ ਕਰਕੇ?
ਨਹੀਂ, ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਵਾਹਿਗੁਰੂ ਨੇ ਇਹ ਸਾਡੇ ਪੁਰਖਾਂ ਨੇ।
ਕੀ ਕੀ ਵਰਤਾਇਆ ਜਾ ਰਿਹਾ, ਕਿਸ ਤੇ ਕੀ ਕੀ ਤਿਆਰ ਕੀਤਾ ਜਾ ਰਿਹਾ ਜੀ?
ਅਸੀਂ ਜੀ ਇੱਥੇ ਮਿੱਠੀ ਛਬੀਲ ਬਣਾਉਂਦੇ ਹਾਂ ਜੀ, ਇਹ ਕੌਲਿਆਂ ਲਈ ਮਸ਼ਹੂਰ ਹੈ ਜੀ। ਇਹ ਅਸੀਂ ਦੁੱਧ ਪਾਉਂਦੇ ਹਾਂ ਤੇ ਇਹਦੇ ਵਿੱਚ ਖੰਡ ਤੇ ਕਿਉੜਾ ਪਾ ਕੇ, ਪਾਣੀ ਪਾ ਕੇ ਤੇ ਬਣਾਉਂਦੇ ਹਾਂ ਜੀ। ਔਰ ਕਈ ਵਾਰੀ ਕਤੀਰਾ ਗੂੰਦ ਵੀ ਪਾਉਂਦੇ ਹਾਂ। ਹੁਣ ਨਵੇਂ ਬੱਚੇ ਆ ਗਏ ਨੇ, ਉਹ ਪਸੰਦ ਕਰਦੇ ਨੇ ਤੇ ਸੰਗਤ ਬਹੁਤ ਪਸੰਦ ਕਰਦੀ, ਸੰਗਤ ਦੂਰੋਂ ਦੂਰੋਂ ਚੱਲ ਕੇ ਇੱਥੇ, ਔਰ ਸੇਵਾ ਵੀ ਉਹ ਬਹੁਤ ਪਾਉਂਦੀ ਆ ਜੀ।
ਸੰਗਤ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਸਾਰਾ ਬਹੁਤ ਸੰਗਤਾਂ ਦਾ ਪ੍ਰਤਾਪ ਹੈ ਜੀ। ਤੇ ਬਾਕੀ ਗੁਰੂ ਅਰਜਨ ਸਾਹਿਬ ਦੇ ਸਾਰੇ ਉਹਨਾਂ ਦੀ ਕਿਰਪਾ ਹੈ ਜੀ, ਉਹਨਾਂ ਦੀ।
ਜਥੇ ਵੱਲੋਂ ਬੜੀ ਸ਼ਰਧਾ ਸਤਿਕਾਰ ਦੇ ਨਾਲ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਬੜੀ ਖੁਸ਼ੀ-ਖੁਸ਼ੀ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ।
ਇਹ ਸਾਡੇ ਵੱਡੇ ਭਾਗ ਹੁੰਦੇ ਜੀ, ਅਸੀਂ ਗੁਰੂ ਘਰ ਦੀ ਇਹ ਸੇਵਾ ਵਿੱਚ ਆਣ ਕੇ ਬੈਠਦੇ ਹਾਂ ਤੇ ਸਾਡੇ ਬਹੁਤ ਵੱਡੇ ਕਰਮ ਆ ਜੀ ਸਾਨੂੰ ਗੁਰੂ ਅਰਜਨ ਸਾਹਿਬ, ਗੁਰੂ ਰਾਮਦਾਸ ਦੇ ਘਰ ਅਸੀਂ ਆਣ ਕੇ ਦੰਗਾ ਇੱਥੇ ਮਹਾਰਾਜ ਨੇ ਬਾਣੀ ਲਿਖੀ, ਮਹਾਰਾਜ ਨੇ ਸਾਨੂੰ ਆਪਣੀ ਸੰਗਤ ਦੇ ਨਾਲ ਜੋੜਿਆ।
gurbani ਇੱਥੇ ਲਿਖੀ ਸਾਰੀ ਬਾਣੀ
ਹੋਰ ਅਸੀਂ ਕੀ ਚਾਹੁੰਦੇ? ਇਹੋ ਹੀ ਚਾਹੁੰਦੇ ਵਾਹਿਗੁਰੂ ਜੀ।
ਔਰ ਬਾਣੀ ਵਾਲੇ ਪਾਸੇ ਲਾਈ ਰੱਖੇ ਪਰਮਾਤਮਾ ਔਰ ਵਾਹਿਗੁਰੂ ਦਾ ਬਹੁਤ
ਇਹਦੇ ਬਗੈਰ ਸਾਡਾ ਗੁਜ਼ਾਰਾ ਕੋਈ ਨਹੀਂਗਾ, ਇਹਦੇ ਬਗੈਰ ਸਾਡਾ ਗੁਜ਼ਾਰਾ ਨਹੀਂ ਕੋਈਗਾ। ਇਹਦੇ ਆਸਰੇ ਤੁਰੇ, ਮਹਾਰਾਜ ਤੁਰਾਈ ਰੱਖੇ।
ਉਹ ਰਸਤਾ ਜੋ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ, ਜਿਸ ਨੂੰ ਰਾਮਸਰ ਰੋਡ ਕਿਹਾ ਜਾਂਦਾ ਹੈ, ਇਸ ਮਾਰਗ ਤੇ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਸ਼ਰਧਾ ਸਤਿਕਾਰ ਦੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਛਬੀਲਾਂ ਅਤੇ ਲੰਗਰ ਵਰਤਾਏ ਜਾ ਰਹੇ ਹੈ। ਮੈਂਗੋ ਸ਼ੇਕ, ਲੱਸੀ, ਜੂਸ, ਫਲ ਫਰੂਟ, ਭਟੂਰੇ ਛੋਲੇ, ਸੁੱਕੇ ਪ੍ਰਸ਼ਾਦੇ, ਮਿੱਸੇ ਪ੍ਰਸ਼ਾਦੇ, ਪਰੌਂਠੇ, ਦਾਲ, ਅਲੱਗ ਤਰ੍ਹਾਂ ਦੇ ਸਵਾਦੀ ਲੰਗਰ ਟੁੱਟ ਵਰਤਾਏ ਜਾ ਰਹੇ ਹੈ। ਤੋ ਰਾਮਸਰ ਰੋਡ ਤੇ ਜਿੱਥੇ ਤੱਕ ਨਜ਼ਰ ਜਾਂਦੀ ਹੈ, ਦੂਰ ਦੂਰ ਤੱਕ ਛਬੀਲਾਂ ਲੰਗਰ ਨਜ਼ਰ ਆ ਰਹੇ ਹੈ ਔਰ ਸੰਗਤਾਂ ਇਹਨਾਂ ਛਬੀਲਾਂ ਲੰਗਰਾਂ ਤੇ ਆਨੰਦ ਮਾਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਮਹਾਰਾਜ ਦੀ ਕਿਰਪਾ ਨਾਲ ਘੱਟ ਤੋਂ ਘੱਟ 25-30 ਸਾਲ ਹੋ ਗਏ ਜੀ। ਗੁਰੂ ਅਰਜਨ ਦੇਵ ਜੀ ਦਾ ਹਰ ਸਾਲ ਹੀ ਮਨਾਉਂਦੇ ਆ ਗੁਰਪੁਰਬ ਗੁਰੂ ਰਾਮਸਰ ਰੋਡ ਸ੍ਰੀ ਅੰਮ੍ਰਿਤਸਰ ਤੋਂ। ਤੇ ਮਹਾਰਾਜ ਦਾ ਬੜਾ ਮਨ ਪ੍ਰਸੰਨ ਹੁੰਦਾ ਜੀ, ਗੁਰੂ ਸਾਹਿਬ ਦਾ ਜਦੋਂ ਗੁਰਪੁਰਬ ਆਉਂਦਾ ਮਨ ਖੁਸ਼ੀ ਹੁੰਦੀ ਹੈ ਜੀ ਕਿ ਮਹਾਰਾਜ ਦਾ ਗੁਰਪੁਰਬ ਆਇਆ। ਵਾਹਿਗੁਰੂ ਜੀ।
ਕਾਹਦਾ ਲੰਗਰ, ਕਾਹਦੀ ਛਬੀਲ ਵਰਤਾਈ ਜਾ ਰਹੀ, ਦੱਸ ਦਿਓ।
ਇਹ ਵਾਹਿਗੁਰੂ ਗੁਰੂ ਨਾਨਕ ਜੀ ਦੀ, ਗੁਰੂ ਅਰਜਨ ਦੇਵ ਜੀ ਦੀ ਛਬੀਲ ਹੈ, ਤੱਤੀਆਂ ਲੋਹਾਂ ਹੀ ਬੈਠੇ ਜੀ ਮਹਾਰਾਜ ਜੀ, ਉਹਨਾਂ ਜਾ ਚ ਗੁਰਪੁਰਬ ਦੇ ਲੰਗਰ ਛਬੀਲ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਜਾ ਰਿਹਾ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਨਿਹਾਲ ਹੋ ਜਾਏ।
ਦੇਵ ਗੁਰੂ ਤਤੀਆਂ ਤਵੀਆਂ ਉੱਤੇ ਬਹਿ ਗਏ, ਜ਼ਾਲਮ ਦੇ ਨ ਤਸੀਹੇ ਜੀ, ਸਤਿਗੁਰੂ ਸਤ ਸਤ ਕਰਕੇ ਸਹਿ ਗਏ। ਤੇਰਾ ਕੀਆ ਮੀਠਾ ਲਾਗੇ ਜੀ, ਤੇਰਾ ਕੀਆ ਮੀਠਾ ਲਾਗੇ, ਸਤਿਗੁਰੂ ਸਤ ਸਤ ਕਰਕੇ ਕਹਿ ਗਏ। ਧੰਨ ਅਰਜਨ ਦੇਵ ਗੁਰੂ, ਧੰਨ ਅਰਜਨ ਦੇਵ ਗੁਰੂ, ਤਤੀਆਂ ਤਵੀਆਂ ਉੱਤੇ ਬਹਿ ਗਏ।
ਇਹ ਸਾਡਾ ਭਾਟ ਸਿੱਖ ਬਰਾਦਰੀ ਭਾਡੇ ਵਾਲੇ ਘਰੋਟੀਆਂ ਤੋਂ ਨਾ ਸ਼ੁਰੂ ਤੋਂ ਪਿਤਾ ਪੁਰਖੀ ਚੱਲਦੀ ਵੀ ਛਬੀਲ, ਜਿਹੜੀ ਪਾਕਿਸਤਾਨ ਦੇ ਵੇਲਿਆਂ ਤੋਂ ਆ ਰਹੀ ਹੈ। ਜਦੋਂ ਦਾ ਯਾਦ 70 ਸਾਲ ਹੋ ਗਏ, 75 ਸਾਲ ਦਾ ਜੀ।
ਅੰਦਾਜ਼ਾ ਕਿੰਨੇ ਸਾਲ ਹੋ ਗਏ ਹੋਣਗੇ? 70 75।
ਹਾਂਜੀ, ਜਦੋਂ ਦੀ ਰਾਮਸਰ ਤੋਂ ਸ਼ੁਰੂ ਹੋਈ ਸੇਵਾ ਇੱਥੇ ਲੱਗੇ ਆ। ਇੱਥੇ ਸਾਨੂੰ ਬਹੁਤ ਆਨੰਦ ਆਉਂਦਾ, ਗੁਰੂ ਘਰ ਦੇ ਜੋੜੇ ਝਾੜ ਕੇ ਬਹੁਤ ਆਨੰਦ ਆਉਂਦਾ ਸਾਨੂੰ।
ਕਾਹਦੇ ਕਾਹਦੇ ਲੰਗਰ ਵਰਤਾਏ ਜਾ ਰਹੇ ਛਬੀਲਾਂ ਅੱਜ ਕੀ ਕੀ ਵਰਤਾ ਰਹੇ ਹੋ?
ਹਾਂਜੀ, ਅੱਜ ਜੀ ਪੂੜੀ ਛੋਲੇ ਤੇ ਅਮਰਤੀ ਤੇ ਪਕੌੜੇ ਤੇ ਚੌਲ ਤੇ ਨਾਲ ਮਿੱਸੇ ਪ੍ਰਸ਼ਾਦੇ ਤੇ ਨਾਲ ਬੱਚਿਆਂ ਦੀਆਂ ਟੋਫੀਆਂ ਨਾਲ ਛਬੀਲ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਦਰ ਤੇ ਆ ਕੇ ਸੇਵਾ?
ਬਹੁਤ ਖੁਸ਼ੀ ਮਿਲਦੀ ਜੀ, ਗੁਰੂ ਘਰ ਦੇ ਜੋੜੇ ਝਾੜ ਦੀ ਬਹੁਤ ਖੁਸ਼ੀ ਮਿਲਦੀ। ਸੰਗਤਾਂ ਦੇ ਦਰਸ਼ਨ ਕਰੀਦੇ, ਸੰਗਤਾਂ ਦੇ ਹਰ ਇੱਕ ਚੀਜ਼ ਸੰਗਤਾਂ ਦੇ ਵੇਖੀਦਾ, ਬਹੁਤ ਖੁਸ਼ੀ ਮਿਲਦੀ ਸਾਨੂੰ ਵੀ ਅਸੀਂ ਸੰਗਤਾਂ ਦੇ ਜੋੜੇ ਝਾੜਦੇ ਪਏ।
ਤੇ ਗਰਮੀ ਦੇ ਬਾਵਜੂਦ ਸੰਗਤ ਦੇ ਉਤਸ਼ਾਹ ਚ, ਸ਼ਰਧਾ ਚ ਕੋਈ ਕਮੀ ਨਹੀਂ, ਸੰਗਤ ਵੱਡੀ
ਨਹੀਂ ਕੋਈ ਅੱਜ ਸਾਨੂੰ ਕੋਈ ਗਰਮੀ ਨਹੀਂ ਹੈਗੀ, ਅੱਜ ਦੀ ਕੋਈ ਗਰਮੀ ਨਹੀਂ ਹੈਗੀ ਸਾਨੂੰ, ਕਿਉਂਕਿ ਅੱਜ ਤੇ ਸਾਨੂੰ ਬੜੇ ਦਿਨਾਂ ਦਾ ਚਾਹੁੰਦਾ ਵੀ ਸੇਵਾ ਕਰਨੀ ਸੰਗਤਾਂ ਦੀ, ਤੇ ਉਹਦੇ ਕਰਕੇ ਨਾ ਸਾਨੂੰ ਬੜਾ ਉਤਸ਼ਾਹ ਹੁੰਦਾ ਆ ਵੀ ਅੱਜ ਗੁਰੂ ਘਰ ਦੇ ਜੋੜੇ ਝਾੜਨੇ, ਸੇਵਾ ਕਰਨੀ ਹੈ, ਤੇ ਅਸੀਂ ਇਸ ਕਰਕੇ ਤਤਪਰ ਰਹਿੰਦੇ ਆ।
ਤੋ gurdwara ਰਾਮਸਰ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਕੀ ਕੀ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ, ਦੱਸ ਦਿਓ ਜੀ ਅੱਜ ਗੁਰੂ ਸਾਹਿਬ ਦੀ ਸ਼ਹੀਦੀ ਗੁਰਪੁਰਬ ਨੂੰ ਲੈ ਕੇ।
ਧੰਨ ਧੰਨ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸੰਬੰਧ ਦੇ ਵਿੱਚ, ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ 28 ਤਰੀਕ ਨੂੰ 28/5 28 ਮਈ 2025 ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ ਸੀ। ਅੱਜ 30 ਮਈ 2025 ਨੂੰ ਭੋਗ ਪਏ ਨੇ। ਭੋਗ ਤੋਂ ਉਪਰੰਤ ਸਿੰਘ ਸਾਹਿਬ ਜੀ ਨੇ 8 ਤੋਂ 9 ਵਜੇ ਤੱਕ ਕਥਾ ਕੀਤੀ ਆ। ਉਸ ਤੋਂ ਬਾਅਦ ਰਾਗੀ ਜਥੇ, ਢਾਡੀ ਜਥੇ ਗੁਰੂ ਜਸ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨ ਡਏ ਆ। ਮਾਨਯੋਗ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੰਗਤ ਵਾਸਤੇ ਲੰਗਰ ਦਾ ਪ੍ਰਬੰਧ, ਛਬੀਲਾਂ ਦਾ ਪ੍ਰਬੰਧ ਤੇ ਮੈਡੀਕਲ ਸਹੂਲਤ ਦਾ ਪ੍ਰਬੰਧ ਕੀਤਾ ਗਿਆ ਆ। ਸੰਗਤਾਂ ਇੰਨੀ ਵਰਦੀ ਗਰਮੀ ਦੇ ਵਿੱਚ ਬੜੇ ਹੁੰਮ ਹੁਮਾ ਕੇ ਸ਼ਹੀਦੀ ਦਿਹਾੜੇ ਨੂੰ ਸਜਦਾ ਕਰਨ ਵਾਸਤੇ gurdwara ਸਾਹਿਬ ਵਿਖੇ ਪਹੁੰਚ ਰਹੀਆਂ ਨੇ।
ਬਿਲਕੁਲ, ਸੰਗਤਾਂ ਤਪਦੀ ਗਰਮੀ ਦੇ ਬਾਵਜੂਦ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਪਹੁੰਚ ਰਹੀ ਹੈ, ਪਰ ਸੰਗਤਾਂ ਦੀ ਸ਼ਰਧਾ ਭਾਵਨਾ ਦੇ ਅੱਗੇ ਗਰਮੀ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ।
ਅੱਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਸਾਰੀ ਸੰਗਤ gurdwara ਸਾਹਿਬ ਵਿੱਚ ਜਿਹੜੀ ਹੈਗੀ ਦਰਸ਼ਨ ਦੀਦਾਰ ਕਰਨ ਲਈ ਪਹੁੰਚ ਰਹੀ ਹੈਗੀ ਆ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਸ਼ਾਂਤੀ ਦਾ ਜਿਹੜਾ ਸੁਨੇਹਾ ਦਿੱਤਾ ਹੈਗਾ, ਉਹ ਸ਼ਾਂਤੀ ਦੇ ਪੁੰਜ ਸਨ, ਪਰ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਕਰਕੇ ਜਿਹੜੀ ਸਾਡੀ ਕੌਮ ਹੈ, ਸਿੱਖ ਕੌਮ ਹੈਗੀ ਆ, ਉਹ ਹਮੇਸ਼ਾ ਸ਼ਾਂਤੀ ਦੇ ਰਸਤੇ ਦੇ ਉੱਤੇ ਚੱਲਦੀ ਹੈਗੀ ਆ, ਪਰ ਜਦੋਂ ਸਾਡੇ ਉੱਤੇ ਜ਼ਿਆਦਾ ਜ਼ਬਰ ਜ਼ੁਲਮ ਹੁੰਦਾ ਹੈਗਾ ਤਾਂ ਫਿਰ ਉਹਦਾ ਟਾਕਰਾ ਵੀ ਉਹ ਪੂਰੇ ਊਰਜਾ ਸ਼ਕਤੀ ਦੇ ਨਾਲ ਲੈਂਦੀ ਹੈਗੀ ਆ।
ਅੱਜ ਗਰਮੀ ਦਾ ਅਸਰ ਨਹੀਂ ਨਜ਼ਰ ਆ ਰਿਹਾ ਸੰਗਤ ਦੀ ਸ਼ਰਧਾ ਭਾਵਨਾ।
ਨਹੀਂ, ਬਿਲਕੁਲ ਨਹੀਂ ਨਜ਼ਰ ਆ ਰਿਹਾ, ਕਿਉਂਕਿ ਸਾਡੇ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਉਹ ਬਹੁਤ ਲਾਸਾਨੀ ਹੈਗੀ ਆ। ਬਹੁਤ ਤਪਦੀ ਗਰਮੀ ਦੇ ਵਿੱਚ ਉਹਨਾਂ ਨੇ ਤੱਤੀ ਤਵੀ ਤੇ ਬੈਠ ਕੇ ਜਿਹੜੀ ਆਪਣੀ ਸ਼ਹਾਦਤ ਆ ਉਹ ਦਿੱਤੀ ਸੀਗੀ।
ਬਿਲਕੁਲ, ਚਾਹੇ ਤਪਦੀ ਗਰਮੀ ਹੈ, ਚਾਹੇ 42-43 ਡਿਗਰੀ ਤਾਪਮਾਨ ਹੈ, ਲੂ ਚੱਲ ਰਹੀ ਹੈ, ਪਰ ਸਭ ਦਾ ਸੰਗਤ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਸੰਗਤਾਂ ਲੱਖਾਂ ਦੀ ਗਿਣਤੀ ਵਿੱਚ gurdwara ਸ਼ਹੀਦਾਂ ਸਾਹਿਬ, ਰਾਮਸਰ ਸਾਹਿਬ, gurdwara ਮੰਜੀ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਤੇ ਜਾ ਕੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰ ਰਹੀਆਂ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.